ਪੰਜਾਬ 'ਚ ਅੱਧੀ ਰਾਤ ਨੂੰ ਵਾਪਰਿਆ ਵੱਡਾ ਹਾਦਸਾ। ਸਵਾਰੀਆਂ ਨਾਲ ਭਰੀ ਬੱਸ ਪਲਟੀ ਸੜਕ ਵਿਚਕਾਰ, ਮੌਕੇ ਤੇ ਪਿਆ ਚੀਕ ਚਿਹਾੜਾ। 30 ਦੇ ਕਰੀਬ ਸਵਾਰੀਆਂ ਨੂੰ ਲੱਗੀਆਂ ਗੰਭੀਰ ਸੱਟਾਂ। SSF ਦੀ ਟੀਮਾਂ ਨੇ ਪਹੁੰਚ ਲੋਕਾਂ ਦੀ ਬਚਾਈ ਜਾਨ। ਸੰਗਰੂਰ ਦੇ ਭਵਾਨੀਗੜ੍ਹ ਦੇ ਨਜ਼ਦੀਕ ਇੱਕ ਪੀਆਰਟੀਸੀ ਦੀ ਵੋਲਵੋ ਬੱਸ ਹਾਦਸਾਗ੍ਰਸਤ ਹੋ ਗਈ, ਜਿਸ ਦਾ ਕਾਰਨ ਬੱਸ ਦੇ ਅੱਗੇ ਆ ਰਿਹਾ ਟੈਂਪੂ ਦੱਸਿਆ ਜਾ ਰਿਹਾ, ਜਿਸ ਨੂੰ ਬਚਾਉਣ ਦੀ ਖਾਤਰ ਬੱਸ ਨੂੰ ਡਰਾਈਵਰ ਦੁਆਰਾ ਖਤਾਨਾ ਦੇ ਵਿੱਚ ਉਤਾਰ ਦਿੱਤਾ ਗਿਆ, ਜਿੱਥੇ ਉਹ ਪਲਟ ਗਈ, ਜਿਸ ਦੇ ਵਿੱਚ ਲਗਭਗ 30 ਦੇ ਕਰੀਬ ਸਵਾਰੀਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਬੱਸ ਦੇ ਵਿੱਚ 50 ਦੇ ਕਰੀਬ ਸਵਾਰੀਆਂ ਮੌਜੂਦ ਸੀ। ਤਾਂ ਜਿਵੇਂ ਹਾਦਸਾ ਵਾਪਰਦਾ ਹੈ ਤਾਂ ਚੀਕ ਚਿਹਾੜਾ ਮਚ ਜਾਂਦਾ ਹੈ, ਆਲੇ ਦੁਆਲੇ ਦੇ ਲੋਕ ਜਿਹੜੇ ਕਿ ਉਹ ਇਕੱਠੇ ਹੋ ਜਾਂਦੇ ਨੇ। SSF ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚ ਗਈਆਂ, ਜਿਨ੍ਹਾਂ ਦੇ ਵੱਲੋਂ ਲੋਕਾਂ ਦੀ ਜਾਨ ਬਚਾਈ ਗਈ। ਸ਼ੀਸ਼ੇ ਤੋੜ ਲੋਕਾਂ ਨੂੰ ਬਾਹਰ ਕੱਢਿਆ ਤੇ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਜਿਨ੍ਹਾਂ ਯਾਤਰੀਆਂ ਦੀ ਹਾਲਤ ਜ਼ਿਆਦਾ ਗੰਭੀਰ ਦੱਸੀ ਗਈ, ਉਹਨਾਂ ਨੂੰ ਤੁਰੰਤ ਪਟਿਆਲਾ ਦੇ ਸਰਕਾਰੀ ਹਸਪਤਾਲ ਰਜਿੰਦਰਾ ਦੇ ਵਿੱਚ ਰੈਫਰ ਕੀਤਾ ਗਿਆ। ਤਾਂ ਸੰਗਰੂਰ ਦੇ ਭਵਾਨੀਗੜ੍ਹ ਦੇ ਨਜ਼ਦੀਕ ਇਹ ਵੱਡਾ ਹਾਦਸਾ ਵਾਪਰਿਆ। ਅੱਧੀ ਰਾਤ ਨੂੰ ਟੈਂਪੋ ਵਾਲੇ ਨੂੰ ਬਚਾਉਣ ਦੇ ਲਈ ਬੱਸ ਹੈ ਜਿਹੜੀ ਕਿ ਖੁਦ ਹਾਦਸਾਗ੍ਰਸਤ ਹੋ ਗਈ।
ਇੱਕ ਦੇ ਦੱਸਣ ਮੁਤਾਬਕ ਕੋਈ ਨਾਮਲੂਮ ਟੈਂਪੂ ਅੱਗੇ ਆ ਗਿਆ ਸੀਗਾ, ਜੋ ਟੈਂਪੂ ਨੂੰ ਬਚਾਉਂਦੇ ਹੋਏ ਡਰਾਈਵਰ ਨੇ ਬਹੁਤ ਸੂਝ-ਬੂਝ ਨਾਲ ਗੱਡੀ ਨੂੰ ਖਤਾਨਾ ਸਾਈਡ ਲਾਤਾ, ਜੋ ਪਲਟ ਗਈ। ਸਵਾਰੀਆਂ ਜ਼ਿਆਦਾ ਲੋਡ ਹੋਣ ਕਰਕੇ ਜ਼ਿਆਦਾ ਤਾਂ ਪਲਟੀ ਹੈ ਗੱਡੀ ਇਹ, ਪਰ ਜੇ ਡਰਾਈਵਰ ਨਾ ਬਚਾਉਂਦਾ ਤਾਂ ਹੋਰ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਤਾਂ ਜਿੱਦਾਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਜਦੋਂ ਹਾਦਸੇ ਦੀ ਜਾਣਕਾਰੀ ਮਿਲਦੀ ਹੈ ਤਾਂ SSF ਦੀ ਟੀਮ ਮੌਕੇ ਤੇ ਪਹੁੰਚ ਜਾਂਦੀ ਹੈ।
ਹਾਂਜੀ ਸਰ, ਅਸੀਂ ਰੋਡ ਦੇ ਉੱਤੇ ਹੀ ਸੀਗੇ, ਗਸ਼ਤ ਕਰ ਰਹੇ ਸੀਗੇ। ਕੁਦਰਤੀ ਸਾਨੂੰ 2 ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚ ਗਏ। ਇਤਲਾਹ ਮਿਲਣ ਤੇ ਪਬਲਿਕ ਵੱਲੋਂ ਸਾਨੂੰ ਇਤਲਾਹ ਦਿੱਤੀ ਗਈ ਸੀ, ਤਾਂ ਅਸੀਂ ਮੌਕੇ ਤੇ ਜਦੋਂ ਪਹੁੰਚੇ, ਇੱਥੇ ਪੂਰਾ ਹਾਹਾਕਾਰ ਮੱਚੀ ਹੋਈ ਸੀ। ਇਹ ਵੋਲਵੋ ਬੱਸ ਹੋਣ ਕਰਕੇ ਅੰਦਰ ਹਵਾ ਨਹੀਂ ਕ੍ਰਾਸ ਹੋ ਰਹੀ ਸੀ, ਤਾਂ ਬਹੁਤ ਇੱਟਾਂ ਮਾਰ ਕੇ, ਸ਼ੀਸ਼ੇ ਭੰਨ ਕੇ, ਸਵਾਰੀਆਂ ਨੂੰ ਕੱਢ ਕੇ ਹਸਪੀਟਲ ਲੈ ਕੇ ਗਏ।
ਕਿੰਨੇ ਕੁ ਮਰੀਜ਼ ਦੀ ਜਾਣਕਾਰੀ ਹੈ ਸਰ ਜਿਹੜੀ?
ਸਰ, 20-22 ਦੇ ਕਰੀਬ ਸੱਟਾਂ ਲੱਗੀਆਂ ਨੇ, ਜਿਨ੍ਹਾਂ ਵਿੱਚੋਂ 16 ਮਰੀਜ਼ ਅਸੀਂ ਹਸਪੀਟਲ ਲੈ ਗਏ ਸੀ। ਪੰਜ ਚਾਰ ਮਰੀਜ਼ ਜਿਹੜੇ ਨੇ ਉਹ ਫਸਟ ਏਡ ਦੇ ਕੇ ਘਰਾਂ ਚਲੇ ਗਏ।
Chardikla Time TV ਲਈ ਸੰਗਰੂਰ ਤੋਂ ਪੱਤਰਕਾਰ ਹਰਕਵਲ ਹੈਪੀ ਦੀ ਖਾਸ ਰਿਪੋਰਟ।